ਜੋ ਮਾੜੀ ਅੰਸਾ ਦੇ ਖਿਲਾਫ ਜੋ ਪੰਜਾਬ ਸਰਕਾਰ ਵੱਲੋਂ ਡੀ.ਐਸ.ਪੀ ਸਾਹਿਬ ਵੱਲੋਂ ਹਦਾਇਤਾਂ ਤੇ ਅਸੀਂ ਮੋਗਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਉਸ ਦੀ ਇੱਕ ਲੜੀ ਤਹਿਤ ਇੱਕ ਐਫ.ਆਈ.ਆਰ ਰਜਿਸਟਰ ਕੀਤੀ ਹੈ ਐਫ.ਆਈ.ਆਰ ਨੰਬਰ 164 ਜਿਸ ਵਿੱਚ ਮਿਤੀ 7 9 25 ਨੂੰ ਪਿੰਡ ਮਾਨੂਕੇ ਇੱਕ ਤਿੰਨ ਅਣਪਛਾਤੇ ਨੌਜਵਾਨ ਵੱਲੋਂ ਇੱਕ ਜਸਕਰਨ ਦੀਪ ਜਸਕਰਨਾ ਪੁੱਤਰ ਸੁਖਦੀਪ ਸਿੰਘ ਜੋ ਮਾਨੂਕੇ ਦਾ ਰਹਿਣ ਵਾਲਾ ਉਸਦੇ ਘਰੇ ਫਾਇਰਿੰਗ ਕੀਤੀ ਗਈ ਸੀ ਤੇ ਨਾਨਮਸ਼ਤੇ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਆਏ ਸੀ ਤੇ ਉਸਦੇ ਫਾਇਰਿੰਗ ਕਰਦੇ ਰਹੇ ਜਿਸ ਦੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇੰਨਾ ਜਿਹੜੇ ਸ਼ੂਟਰਾਂ ਦੀ ਪਛਾਣ ਕੀਤੀ ਗਈ ਸ਼ੂਟਰਾਂ ਦੀ ਜਿਹੜੀ ਪਛਾਣ ਮੇਨ ਸ਼ੂਟਰ ਜੋ ਹੈ ਜਿੱਤ ਜਿੱਤਵੀਰ ਸਿੰਘ ਪੁੱਤਰ ਕਮਲਜੀਤ ਸਿੰਘ ਪਿੰਡ ਜਿਹੜਾ ਹੈਗਾ ਗੁੱਜਰਵਾਲਾ ਜ਼ਿਲ੍ਹਾ ਲੁਧਿਆਣਾ ਤੇ ਜਿਹੜੇ ਉਹਦੇ ਨਾਲ ਦੋ ਸਾਥੀ ਸੀ ਮੋਟਰਸਾਈਕਲ ਤੇ ਆਏ ਸੀ ਪ੍ਰਿਤਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ ਇਹ ਵੀ ਪਿੰਡ ਝਰੋਲਾ ਲੁਧਿਆਣੇ ਦਾ ਤੇ ਰੁਪਿੰਦਰ ਸਿੰਘ ਪੁੱਤਰ ਲਖਵੀਰ ਸਿੰਘ ਪਿੰਡ ਨੱਥੋਵਾਲ ਇਹ ਤਿੰਨੇ ਜਿਹੜੇ ਆਏ ਸੀ ਇਹ ਮੇਨ ਜਿਹੜੇ ਇਹਨਾਂ ਦਾ ਮੇਨ ਜੋ وجہ ਰੰਜਿਸ਼ ਰਹੀ ਹੈ ਜਾਂ ਇਹਨਾਂ ਦਾ ਇਹਨਾਂ ਨੇ ਕਿਉਂ ਕੀਤੀ ਉਹ ਸੀ ਇਹਨਾਂ ਦੇ ਇੱਕ ਪਿੰਡ ਦਾ ਇੱਥੇ ਰਣਸੀ ਪਿੰਡ ਦਾ ਇੱਕ ਸੁਖਦੀਪ ਸਿੰਘ ਰਣਸੀ ਹੈਗਾ ਜਿਹੜਾ ਫਰਾਰ ਚੱਲਦਾ ਪਿਆ ਪਹਿਲਾਂ ਵੀ ਇੱਕ ਐਫ ਆਈ ਆਰ ਵਿੱਚ ਜਿਸ ਨੇ ਇਸ ਤਰ੍ਹਾਂ ਪੁਰਾਣਾ ਝਗੜਾ ਸੀ ਜੋ ਉਸਨੇ ਇਹਨਾਂ ਨੂੰ ਤਿੰਨਾਂ ਨੂੰ ਇਸ ਪੁਰਾਣੇ ਝਗੜੇ ਕਰਕੇ ਜਿਹੜੀ ਇਹਨਾਂ ਨੇ ਪਹਿਲਾਂ ਅ ਰੰਜੀਸ਼ ਰਖਦਾ ਸੀ ਉਸੇ ਤਹਿਤੀ ਇਹਨਾਂ ਨੂੰ ਫਾਇਰਿੰਗ ਕਰਵਾਈ ਹੈਗੀ ਤੇ ਇਹਨਾਂ ਨੂੰ ਪਿਸਤਲ ਤੇ ਮੋਟਰਸਾਈਕਲ ਇਹਨਾਂ ਨੂੰ ਮੁਹੱਈਆ ਕਰਵਾਇਆ ਸੀ ਤੇ ਉਸ ਦੇ ਵਿੱਚ ਇਹਨਾਂ ਨੇ ਫਿਰ ਉਥੋਂ ਮੋਟਰਸਾਈਕਲ ਇਹਨਾਂ ਨੇ ਪਲੈਨਿੰਗ ਕੀਤੀ ਪਹਿਲਾਂ ਦੇਖੀ ਕੀਤੀ ਫਿਰ ਇਹਨਾਂ ਨੇ ਘਰ ਦੇਖਿਆ ਇਹਦੀ ਮਦਰ ਦੀ ਵੀ ਜਿਹੜੀ ਹੈਗੀ ਆ ਸੁਖਦੀ ਵਰਨਸੀਨ ਜਿਹੜਾ ਫਰਾਰ ਚੱਲਦਾ ਵੇ ਉਸਦੀ ਮਦਰ ਜੋ ਉਹ ਸਰਬਜੀਤ ਕੌਰ ਹੈਗੀ ਆ ਜਿਹੜੀ ਧੂਰਕੋਟ ਦੀ ਰਹਿਣ ਵਾਲੀ ਆ ਉਸ ਦੀ ਵੀ ਜਿਹੜੀ ਹੈਗੀ ਆ ਸ਼ਮੂਲੀਅਤ ਪਾਈ ਗਈ ਹੈ ਕਿ ਉਹਨਾਂ ਦੇ ਨਿਸ਼ਾਨਦੇਹੀ ਤੇ ਇਹਨਾਂ ਨੇ ਉਹਨਾਂ ਦੇ ਘਰੇ ਫਾਇਰ ਫਾਇਰਿੰਗ ਦਿੱਤੀ ਹੈ ਸਰਫ ਕੀ ਲੇਸ਼ਨ ਨਾਲ ਦਾ ਪਿੰਡ ਦੇ ਰਹਿਣ ਵਾਲੇ ਨਹੀਂ ਇਹ ਜਿਹੜੇ ਹੈਗੇ ਆ ਇਹ ਬਾਰੋਂ ਇਹ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਇਹ ਪਹਿਲਾਂ ਉਸ ਨੂੰ ਸੁਖਦੀਵ ਰੰਸੀਨ ਨੂੰ ਕਿਤੇ ਜਾਣਦੇ ਸੀ ਇਹਨਾਂ ਦੀ ਮੁਲਾਕਾਤ ਹੋਈ ਹੈਗੀ ਹੈ ਜੇਲ੍ਹ ਚ ਹੋਈ ਹੈਗੀ ਹੈ ਜਾਂ ਕਿਸੇ ਦੇ ਥਰੂ ਹੋਈ ਹੈਗੀ ਹੈ ਉਹ ਇਹ ਪਤਾ ਕਰਦੇ ਪਏ ਹੈਗੇ ਆ ਪਰ ਜਿਹੜਾ ਵੈਪਨ ਤੇ ਜਿਹੜਾ ਉਹ ਇਹਨਾਂ ਨੂੰ ਵਹੀਕਲ ਜਿਹੜਾ ਉਹ ਇਹਦੇ ਵੱਲੋਂ ਮੁਹैया ਕਰਾਇਆ ਗਿਆ ਸੀ ਤੇ ਅਸੀਂ ਇਦਿਆਂ ਦਾ ਹੁਣੇ ਤਿੰਨ ਦਿਨਾਂ ਦਾ ਰਿਮਾਂਡ ਲਿਆ ਹੈਗਾ ਤੇ ਜਿਹੜੀ ਅਸੀਂ ਫਿਰ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਿਆ ਤੇ ਜਿਹੜੀ ਉਹਨਾਂ ਦੀ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਦੇ ਸਰ ਟੋਟਲ ਇਹਦੇ ਵਿੱਚ ਪੰਜ ਇਹਨੇ ਨਾਮਿਨੇਟ ਆ ਤਿੰਨ ਸ਼ਟਰ ਹੈ ਇੱਕ ਜਿਹੜੀ ਜਿਹੜਾ ਮੇਨ ਜਿਹੜਾ ਕਾਂਸਪੀਰੇਸੀ ਜਿਹਨੇ ਕੀਤੀ ਸੀ ਜਿਹਨੇ ਕਰਵਾਇਆ ਸੁਖਦੀਪ ਸਿੰਘ ਪੁੱਤਰ ਇੰਦਰਪਾਲ ਸਿੰਘ ਜਿਹੜਾ ਧੂਰਕੋਟ ਵਾਲਾ ਤੇ ਉਹਦੀ ਮਦਦ ਇਹ ਪੰਜ ਇਹਨੇ ਸੀ ਨਾਮਿਨੇਟ ਕੀਤੇ ਜਿਹਨ ਸੁਖਦੀਪ ਹੈ ਇਹ ਤਾਂ ਫਰਾਦ ਹੈ ਫਿਰ ਜਿਹੜਾ ਪਿਸਤੋਲ ਹੈ ਜਾਂ ਬਾਈਕ ਹੈ ਉਹ ਫਿਰ ਇਹਦੀ ਮਾਂ ਨੇ ਜਦੋਂ ਇਹ ਰਾਤ ਨੂੰ ਘਰੇ ਰੁਕੇ ਸੀਗੇ ਉਹਨੇ ਇਹਨਾਂ ਨੂੰ ਇਹਨਾਂ ਨੂੰ ਦਿੱਤੇ ਸੀ ਨਹੀਂ ਇਹੀ ਇਨਵੈਸਟੀਗੇਸ਼ਨ ਚੱਲਦੀ ਵੀ ਉਹਨੇ ਤਾਂ ਇਹਨਾਂ ਨੂੰ ਜਦੋਂ ਹਈ ਸਖ ਸੰਨ ਪਤਾ ਲੱਗਿਆ ਉਸਨੇ ਇਹਨਾਂ ਨੂੰ ਘਰ ਜਿਹੜਾ ਦਿਖਾਇਆ ਸੀ ਕਿਉਂਕਿ ਇਹ ਬਾਰੋ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਉਹਨਾਂ ਨੂੰ ਲੋਕਲ ਜਿਹੜਾ ਏਰੀਆ ਜਾਂ ਉਹਨਾਂ ਦਾ ਘਰ ਬਾਰੇ ਐਸੇ ਨਹੀਂ ਦੱਸਿਆ ਸੀ ਤੁਸੀਂ ਗੈਂਗਸਟਰ ਨਾਲ ਸੰਬੰਧ ਹੈ ਦੀ ਨਹੀਂ ਇਹ ਹਜੇ ਘਰ ਦੇ ਵਿੱਚ ਸੁਖਦੀਪ ਦਸੀ ਦਾ ਡਾਇਰੈਕਟਲੀ ਗੈਂਗਸਟਰ ਨਾਲ ਸੰਬੰਧ ਹੈ ਨਹੀਂ ਕਹਿ ਸਕਦੇ ਬਟ ਫਿਰ ਵੀ ਇਹ ਇੱਕ ਜੱਗਾ ਧੂਰਕੋਟ ਹੈਗਾ ਜਿਹੜਾ ਇਹਦੇ ਪਿੰਡ ਦੇ ਹੀ ਰਹਿਣ ਵਾਲਾ ਇੱਕ ਨੀਲਾ ਵਦਨੀ ਹੈਗਾ ਉਹਨਾਂ ਦੇ ਨਾਲੇ ਟੱਚ ਹੈਗਾ ਜੋ ਸਾਨੂੰ ਪਤਾ ਉਹ ਕੈਸੇ ਹੋ ਸਕਦਾ ਦਿੱਤਾ ਸੀ ਜੀ ਕਿ ਸਰਫਰ ਤੋਂ ਡਰੋਂ ਵਾਸਤੇ ਇਹਨਾਂ ਨੂੰ ਥੋੜਾ ਮੋਟਾ ਲਾਲਚ ਤਾਂ ਜਰੂਰ ਦਿੰਦਾ ਹੀ ਹੈਗਾ ਬਟ ਉਹ ਹਜੇ ਕਲੀਅਰ ਕਰਦੇ ਪਏ ਆ ਕਿ ਐਕਚੁਅਲੀ ਇਹਨਾਂ ਨੂੰ ਕੋਈ ਮਨੀ ਦਾ ਲਾਲਚ ਦਿੱਤਾ ਸੀ ਕੋਈ ਬਾਤ ਜਾਂਦਾ ਲਾਲਚ ਦਿੱਤਾ ਸੀ ਇਹ ਕਲੀਅਰ ਕਰਦੇ ਪਏ ਤਿੰਨ ਦਿਨਾਂ ਦੇ ਡਿਮਾਂਡ ਤੇ ਆ ਅਸੀਂ ਕਲੀਅਰ ਕਰਦੇ ਹਾਂ ਇਹਨਾਂ ਦੀ ਉਮਰ ਕਿੰਨੀ ਹੈ ਹਾਂਜੀ ਨਹੀਂ ਸ਼ੂਟਰਾਂ ਤੇ ਕੋਈ ਹਜੇ ਸਾਨੂੰ ਰਿਕਾਰਡ ਪੜਤਾਲ ਤੇ ਕੋਈ ਪਰਚਾ ਰਜਿਸਟਰ ਨਹੀਂ ਆਇਆ ਇਹ ਨਵੇਂ ਹੀ ਲੱਗੇ ਸੀ ਲੁਧਿਆਣੇ ਦੇ ਆਪਾਂ ਸ਼ੂਟਰ ਕਿਵੇਂ ਕਿਹਾ ਸਰ ਇਹਨਾਂ ਨੂੰ ਕਿਵੇਂ ਇੱਕ ਸ਼ੂਟਿੰਗ ਕੀਤੀ ਹੈ ਇਹਨਾਂ ਨੇ ਇਹਨਾਂ ਨੇ ਉਹਨਾਂ ਦੇ ਸ਼ੂਟ ਔਰ ਇੱਕ ਗੋਲੀ ਚਲਾ ਕੇ ਇਹ ਜੋ ਤਿੰਨ ਦੋ ਤੋਂ ਤਿੰਨ ਗੋਲੀਆਂ ਇਹ ਦੱਸਦੇ ਸੀ ਜੋ ਉਹਨਾਂ ਨੇ ਉੱਥੇ ਚਲਾਈਆਂ ਹੈਗੀਆਂ ਸੀ ਉਹ ਪਿਸਤਲ ਨਾਲ ਬਾਚੇ ਹੈ ਉਤਰੀ ਬਾਇਆ ਉਧਰੋਂ ਪਿੱਛੋਂ ਦੀ ਜਿਹੜਾ ਬਰਨਾਲਾ ਉਧਰੋਂ ਉਧਰ ਰੂਟ ਹੈਗਾ ਉਹ SLAWAT PURA ਵਾਲੇ ਰੂਟ ਤੋਂ ਹੈ ਵਾਪਿਸ ਪਾ ਜੀਏ। ਇਹ ਉਮਰ ਕਿੰਨੀ ਹੈ? ਇਹਨਾਂ ਦੀ ਤਮੇ 21-22 ਸਾਲ ਇਸ ਉਮਰ ਦੀ ਇਹ ਹੈਗੇ ਤੇ ਸਾਡੇ ਇਹ ਕੋਈ ਬਾਲੀ ਉਮਰ ਦੇ ਨਹੀਂ ਹੈਗੇ ਪਰ ਕੋਈ ਪਰਚਾ ਵੀ ਇਹਨਾਂ ਦਾ ਹਿਸਾਬ ਨਾਲ ਲੱਗਿਆ ਨਹੀਂ ਹੈ। ਕੋਈ ਸਟੂਡੈਂਟ ਨਹੀਂ ਹੈ। ਨਹੀਂ ਕੋਈ ਸਟੂਡੈਂਟ ਨਹੀਂ ਹੈਗੇ ਇਹ ਸਾਰੇ ਡ੍ਰੌਪ ਆਊਟ ਹੀ ਨੇ ਇਹ ਸਾਰੇ। ਨਸ਼ੇ ਨਾਲ ਸੰਬੰਧ ਨਹੀਂ। ਨਹੀਂ ਨਸ਼ੇ ਦੀ ਵੀ ਹੈ ਕੋਈ ਸਾਨੂੰ ਗੱਲ ਸਾਹਮਣੇ ਨਹੀਂ ਇਹ ਬਟੇ ਹਾਂ ਠੀਕ ਹੈ ਇਹ ਛੋਟੀ ਉਮਰ ਦੇ ਜਿਹੜੇ ਹੈਗੇ ਇਹਨਾਂ ਨੂੰ ਜਿਹੜੇ ਆਹ ਕ੍ਰਿਮੀਨਲ ਲਗਾ ਲੋ ਇਹਨਾਂ ਨੂੰ ਆਪਣੇ ਕੰਮ 'ਚ ਲਗਾ ਲੈਂਦੇ ਆ ਤੇ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਤੁਹਾਡੇ ਮੱਦੇਮ ਰਹੀਂ ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਇਹ ਤੁਹਾਨੂੰ ਸ਼ੂਟਿੰਗ ਵੀ ਲਗਾ ਲੈਂਦੇ ਇਹ ਛੋਟਾ-ਮੋਟਾ ਲਾਲਚ ਦੇ ਕੇ ਤੁਹਾਡੇ ਤੋਂ ਵੱਡਾ ਕੰਮ ਕਰਵਾ ਲੈਂਦੇ ਆ ਜਾਂ ਵੱਡਾ ਉਹ ਕਰਾ ਲੈਂਦੇ ਆ ਆਪ ਇਹ ਬਾਹਰ ਨਿਕਲ ਜਾਂਦੇ ਤੇ ਅੱਜ ਸਾਰੇ ਨੌਜਵਾਨਾਂ ਨੂੰ ਮੇਰੇ ਵੱਲੋਂ ਵੀ ਇੱਕ ਰਿਕਵੈਸਟ ਹੈ ਨਸੀਹਤ ਲਗਾ ਲੋ ਇਹਨੂੰ ਇਹ ਇਹ ਜੇ ਲੋਕਾਂ ਦੇ ਕੰਮ ਇਹ ਜੇ ਬਿਲਕੁਲ ਨਾ ਹੋਣ ਇਹਦੀ ਚਾਂਸੀਆਂ ਚ ਛੋਟੇ-ਮੋਟੇ 5000 ਦੇ ਲਾਲ ਜਨਾ ਜਾਂ ਬਾਹਰ ਜਾਂਦੇ ਜਾਂ ਲਾਣੇ ਚ ਨਾਲ ਇਹ ਆਪਣਾ ਕੰਮ ਲਗਾ ਕੇ ਤੁਹਾਡੇ ਤੇ ਇਹ ਐਫਆਈਆ ਤੁਹਾਨੂੰ ਕ੍ਰਿਮੀਨਲ ਬਣਾ ਦਿੰਦੇ ਆ ਅੱਜ ਮਾੜੀ ਅੰਸਾਂ ਦੇ ਖਿਲਾਫ ਜੋ ਪੰਜਾਬ ਸਰਕਾਰ ਵੱਲੋਂ ਡੀਪੀ ਸਾਹਿਬ ਵੱਲੋਂ ਹਦਾਇਤਾਂ ਤੇ ਅਸੀਂ ਮੋਗਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਉਸ ਦੀ ਇੱਕ ਲੜੀ ਤਹਿਤ ਇੱਕ ਐਫਆਈਆ ਰਜਿਸਟਰ ਕੀਤੀ ਹੈ ਐਫਆਈਆ ਨੰਬਰ 164 ਜਿਸ ਵਿੱਚ ਮਿਤੀ 7 9 25 ਨੂੰ ਪਿੰਡ ਮਾਨੂਕੇ ਇੱਕ ਤਿੰਨ ਅਣਪਛਾਤੇ ਨੌਜਵਾਨ ਵੱਲੋਂ ਇੱਕ ਜਸਕਰਨ ਦੀਪ ਜਸਕਰਨਾ ਪੁੱਤਰ ਸੁਖਦੀਪ ਸਿੰਘ ਜੋ ਮਾਨੂਕੇ ਦਾ ਰਹਿਣ ਵਾਲਾ ਉਸਦੇ ਘਰੇ ਫਾਇਰਿੰਗ ਕੀਤੀ ਗਈ ਸੀ ਤਿੰਨ ਅਣਪਛਾਤੇ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਆਏ ਸੀ ਤੇ ਉਸਦੇ ਫਾਇਰਿੰਗ ਕਰਦੇ ਰਹੇ ਜਿਸ ਦੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇੰਨਾ ਜਿਹੜੇ ਸ਼ੂਟਰਾਂ ਦੀ ਪਛਾਣ ਕੀਤੀ ਗਈ ਸ਼ੂਟਰਾਂ ਦੀ ਜਿਹੜੀ ਪਛਾਣ ਮੇਨ ਸ਼ੂਟਰ ਜੋ ਹੈ ਜਿੱਤ ਜਿੱਤਵੀਰ ਸਿੰਘ ਪੁੱਤਰ ਕਮਲਜੀਤ ਸਿੰਘ ਪਿੰਡ ਜਿਹੜਾ ਹੈਗਾ ਗੁੱਜਰਵਾਲਾ ਜ਼ਿਲ੍ਹਾ ਲੁਧਿਆਣਾ ਤੇ ਜਿਹੜੇ ਉਹਦੇ ਨਾਲ ਦੋ ਸਾਥੀ ਸੀ ਮੋਟਰਸਾਈਕਲ ਤੇ ਆਈ ਸੀ ਪ੍ਰਿਤਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ ਇਹ ਵੀ ਪਿੰਡ ਚਰੋਲਾ ਲੁਧਿਆਣੇ ਦਾ ਤੇ ਰੁਪਿੰਦਰ ਸਿੰਘ ਪੁੱਤਰ ਲਖਵੀਰ ਸਿੰਘ ਪਿੰਡ ਨੱਥੋਵਾਲ ਇਹ ਤਿੰਨੇ ਜਿਹੜੇ ਆਈ ਸੀ ਇਹ ਮੇਨ ਜਿਹੜੇ ਇਹਨਾਂ ਦਾ ਮੇਨ ਜੋ وجہ ਰੰਜਿਸ਼ ਰਹੀ ਹੈ ਜਾਂ ਇਹਨਾਂ ਦਾ ਇਹਨਾਂ ਨੇ ਕਿਉਂ ਕੀਤੀ ਉਹ ਸੀ ਇਹਨਾਂ ਦੇ ਇੱਕ ਪਿੰਡ ਦਾ ਇੱਥੇ ਰਣਸੀ ਪਿੰਡ ਦਾ ਇੱਕ ਸੁਖਦੀਪ ਸਿੰਘ ਰਣਸੀ ਹੈਗਾ ਜਿਹੜਾ ਫਰਾਰ ਚੱਲਦਾ ਪਿਆ ਪਹਿਲਾਂ ਵੀ ਇੱਕ ਐਫ ਆਈ ਆਰ ਵਿੱਚ ਜਿਸ ਨੇ ਇਸ ਤਰ੍ਹਾਂ ਪੁਰਾਣਾ ਝਗੜਾ ਸੀ ਜੋ ਉਸਨੇ ਇਹਨਾਂ ਨੂੰ ਤਿੰਨਾਂ ਨੂੰ ਇਸੇ ਪੁਰਾਣੇ ਝਗੜੇ ਕਰਕੇ ਜਿਹੜੀ ਇਹਨਾਂ ਨੇ ਪਹਿਲਾਂ ਅ ਰੰਜਿਸ਼ ਰੱਖਦਾ ਸੀ ਉਸੇ ਤਹਿਤੀ ਇਹਨੂੰ ਫਾਇਰਿੰਗ ਕਰਵਾਈ ਹੈਗੀ ਤੇ ਇਹਨਾਂ ਨੂੰ ਪਿਸਤਲ ਤੇ ਮੋਟਰਸਾਈਕਲ ਇਹਨਾਂ ਨੂੰ ਮੁਹੱਈਆ ਕਰਵਾਇਆ ਸੀ ਤੇ ਉਸ ਦੇ ਵਿੱਚ ਇਹਨਾਂ ਨੇ ਫਿਰ ਉਥੋਂ ਮੋਟਰਸਾਈਕਲ ਇਹਨਾਂ ਨੇ ਪਲਾਨਿੰਗ ਕੀਤੀ ਪਹਿਲਾਂ ਦੇਖੀ ਕੀਤੀ ਫਿਰ ਇਹਨਾਂ ਨੇ ਘਰ ਦੇਖਿਆ ਇਹਦੀ ਮਦਰ ਦੀ ਵੀ ਜਿਹੜੀ ਹੈਗੀ ਆ ਸੁਖਦੀਪ ਰਣਸੀਹ ਜਿਹੜਾ ਫਰਾਰ ਚੱਲਦਾ ਵਾ ਉਸ ਦੀ ਮਦਰ ਜੋ ਉਹ ਸਰਬਜੀਤ ਕੌਰ ਹੈਗੀ ਆ ਜਿਹੜੀ ਧੂਰਕੋਟ ਦੀ ਰਹਿਣ ਵਾਲੀ ਆ ਉਸ ਦੀ ਵੀ ਜਿਹੜੀ ਹੈਗੀ ਆ ਮੁਸ਼ਕਿਲਿਤ ਪਾਈ ਗਈ ਹੈ ਕਿ ਉਹਨਾਂ ਦੇ ਨਿਸ਼ਾਨਦੇਹੀ ਤੇ ਇਹਨਾਂ ਨੇ ਉਹਨਾਂ ਦੇ ਘਰੇ ਫਾਇਰ ਫਾਇੰਡਿੰਗ ਦਿੱਤੀ ਹੈ। ਅ ਸਰ ਕੀ ਰਿਲੇਸ਼ਨ ਇਹਨਾਂ ਦਾ ਪਿੰਡ ਦੇ ਰਹਿਣ ਵਾਲੇ ਆ? ਨਹੀਂ ਇਹ ਜਿਹੜੇ ਹੈਗੇ ਆ ਇਹ ਬਾਰੋਂ ਇਹ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ। ਇਹ ਪਹਿਲਾਂ ਉਸ ਨੂੰ ਸੁਖਦੀ ਬਰਨਸੀਨ ਨੂੰ ਕਿਤੇ ਜਾਣਦੇ ਸੀ ਇਹਨਾਂ ਦੀ ਮੁਲਾਕਾਤ ਹੋਈ ਹੈਗੀ ਹੈ ਜੇਲ੍ਹ 'ਚ ਹੋਈ ਹੈਗੀ ਹੈ ਜਾਂ ਕਿਸੇ ਥਰੂ ਹੋਈ ਹੈਗੀ ਹੈ ਉਹ ਅਜੇ ਪਤਾ ਕਰਦੇ ਪਏ ਹੈਗੇ ਆ। ਪਰ ਜਿਹੜਾ ਵੈਪਨ ਤੇ ਜਿਹੜਾ ਉਹ ਇਹਨਾਂ ਨੂੰ ਵਹੀਕਲ ਜਿਹੜਾ ਉਹ ਇਹਦੇ ਵੱਲੋਂ ਮੁਹੱਈਆ ਕਰਾਇਆ ਗਿਆ ਸੀ ਤੇ ਅਸੀਂ ਇਦਿਆਂ ਦਾ ਹੁਣੇ ਤਿੰਨ ਦਿਨਾਂ ਦਾ ਰਿਮਾਂਡ ਲਿਆ ਹੈਗਾ ਤੇ ਜਿਹੜੀ ਅਸੀਂ ਫਰਦ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਿਆ ਤੇ ਜਿਹੜੀ ਉਹਨਾਂ ਦੀ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਰ ਟੋਟਲ ਇਹਦੇ ਵਿੱਚ ਪੰਜ ਇਹਨੇ ਨਾਮਿਨੇਟ ਆ ਤਿੰਨ ਸ਼ਟਰ ਹੈ ਇੱਕ ਜਿਹੜੀ ਜਿਹੜਾ ਮੇਨ ਜਿਹੜਾ ਕਾਂਸਪੀਰੇਸੀ ਜਿਹਨੇ ਕੀਤੀ ਸੀ ਜਿਹਨੇ ਕਰਵਾਇਆ ਸੁਖਦੀਪ ਸਿੰਘ ਪੁੱਤਰ 인ਦਰਪਾਲ ਸਿੰਘ ਜਿਹੜਾ ਧੁਰਕੋਟ ਵਾਲਾ ਤੇ ਉਹਦੀ ਮਦਦ ਇਹ ਪੰਜ ਇਹਨੇ ਅਸੀਂ ਨਾਮਿਨੇਟ ਕੀਤੇ ਹੈ ਜਿਹੜਾ ਸੁਖਦੀਪ ਹੈ ਇਹ ਤਾਂ ਫਰਾਰ ਹੈ ਫਿਰ ਜਿਹੜਾ ਪਿਸਤੋਲ ਹੈ ਜਾਂ ਬਾਈਕ ਹੈ ਉਹ ਫਿਰ ਦੀ ਮਾਨੇ ਜਦੋਂ ਇਹ ਰਾਤ ਨੂੰ ਘਰੇ ਰੁਕੇ ਸੀਗੇ ਉਹਨੇ ਇਹਨਾਂ ਨੂੰ ਕਿੰਨਾ ਨੂੰ ਦਿੱਤੇ ਸੀ ਨਹੀਂ ਇਹੀ ਇਨਵੈਸਟੀਗੇਸ਼ਨ ਚੱਲਦੀ ਵੀ ਆ ਉਹਨੇ ਤਾਂ ਇਹਨਾਂ ਨੂੰ ਜਦੋਂ ਹੇ ਸਾਨੂੰ ਪਤਾ ਲੱਗਿਆ ਉਸਨੇ ਇਹਨਾਂ ਨੂੰ ਘਰ ਜਿਹੜਾ ਦਿਖਾਇਆ ਸੀ ਕਿਉਂਕਿ ਇਹ ਬਾਰੋਂ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਉਹਨਾਂ ਨੂੰ ਲੋਕਲ ਜਿਹੜਾ ਏਰੀਆ ਜਾਂ ਉਹਨਾਂ ਦਾ ਘਰ ਬਾਰੇ ਇਸ ਨਹੀਂ ਦੱਸਿਆ ਸੀ ਤੁਸੀਂ ਗੈਂਗਸਟਰ ਨਾਲ ਸੰਬੰਧ ਹੈ ਦੀ ਇਹ ਹਜੇ ਘਰ ਦੇ ਮੈਂ ਸੁਖਦੀਪ ਦਸੀ ਦਾ ਡਾਇਰੈਕਟਲੀ ਗੈਂਗਸਟਰ ਨਾਲ ਸੰਬੰਧ ਨਹੀਂ ਕਹਿ ਸਕਦੇ ਬਟ ਫਿਰ ਵੀ ਇਹ ਇੱਕ ਜੱਗਾ ਧੂਲਕੋਟ ਹੈਗਾ ਜਿਹੜਾ ਇਹਦੇ ਪਿੰਡ ਦਾ ਹੀ ਰਹਿਣਾ ਲੈ ਇੱਕ ਨੀਲਾ ਬਦਨ ਹੀ ਹੈਗਾ ਉਹਨਾਂ ਦੇ ਨਾਲੇ ਟੱਚ ਹੈਗਾ ਜੋ ਸਾਨੂੰ ਪਤਾ ਨਹੀਂ ਕੋਈ ਐਸੇ ਬੋਲਦੇ ਦਿੰਦੇ ਸੀ ਕਿ ਜੀ ਕਿ ਸਰਫੋਸ ਤੋਂ ਡਰਾਉਣ ਵਾਸਤੇ ਇਹਨਾਂ ਨੂੰ ਥੋੜਾ ਮੋਟਾ ਲਾਲਚ ਦਾ ਜ਼ਰੂਰ ਦਿੰਦਾ ਹੀ ਹੈਗਾ ਬਟ ਉਹ ਹਜੇ ਕਲੀਅਰ ਕਰਦੇ ਪਏ ਆ ਕਿ ਐਕਚੁਅਲੀ ਇਹਨਾਂ ਨੂੰ ਕੋਈ ਮਨੀ ਦਾ ਲਾਲਚ ਦਿੱਤਾ ਸੀ ਕੋਈ ਬਾਤ ਜਾਂਦਾ ਲਾਲਚ ਦਿੱਤਾ ਸੀ ਇਹ ਹਜੇ ਕਲੀਅਰ ਕਰਦੇ ਪਏ ਤਿੰਨ ਦਿਨਾਂ ਦੇ ਡਿਮਾਂਡ ਤੇ ਆ ਅਸੀਂ ਕਲੀਅਰ ਕਰਦੇ ਇਹਨਾਂ ਦੀ ਉਮਰ ਕਿੰਨੀ ਕਹਿੰਦੇ ਆ ਨਾ ਤੁਸੀਂ ਹਾਂਜੀ ਨਹੀਂ ਛੋਟਰਾਂ ਤੇ ਕੋਈ ਹਜੇ ਸਾਨੂੰ ਰਿਕਾਰਡ ਪੜਤਾਲ ਤੇ ਕੋਈ ਪਰਚਾ ਰਜਿਸਟਰ ਨਹੀਂ ਆਇਆ ਇਹ ਨਵੇਂ ਹੀ ਲੱਗੇ ਸੀ ਲੁਧਿਆਣੇ ਦੇ ਉਹ ਛੋਟਰ ਜਿਵੇਂ ਕਿਹਾ ਸੀ ਉਹ ਸਰਵਨਨ ਉੱਤੇ ਕਿਵੇਂ ਇੱਕ ਸ਼ੂਟਿੰਗ ਕੀਤੀ ਹੈਗੀ ਇਹਨਾਂ ਨੇ ਇਹਨਾਂ ਨੇ ਉਹਨਾਂ ਦੇ ਸ਼ੂਟ ਚ ਉਹਦੇ ਗੋਲੀ ਚਲਾ ਕੇ ਇਹ ਜੋ ਤਿੰਨ ਦੋ ਤੋਂ ਤਿੰਨ ਗੋਲੀਆਂ ਇਹ ਦੱਸਦੇ ਸੀ ਜੋ ਉਹਨਾਂ ਨੇ ਉੱਥੇ ਚਲਾਈਆਂ ਹੈਗੀਆਂ ਸੀ ਉਹ ਪਿਸਤਲ ਨਾਲ ਬਾਚੇ ਹੈ ਉੱਤਰੀ ਬਾਇਆ ਉਧਰੋਂ ਪਿੱਛੋਂ ਦੀ ਜਿਹੜਾ ਬਰਨਾਲਾ ਉਧਰੋਂ ਉਧਰ ਰੂਟ ਹੈਗਾ ਉਹ SLAWAT ਪੁਰਾ ਵਾਲੇ ਰੂਟ ਤੋਂ ਹੈ ਵਾਪਿਸ ਪਾ ਜੀਏ। ਇਹਦੀ ਉਮਰ ਕਿੰਨੀ ਹੈ? ਅੰਨਰੀ ਤੇ ਮੈਂ 21-22 ਸਾਲ ਇਸ ਉਮਰ ਦੀ ਇਹ ਹੈਗੇ ਤੇ ਸਾਡੇ ਇਹ ਕੋਈ ਬਾਲੀ ਉਮਰ ਦੇ ਨਹੀਂ ਹੈਗੇ ਪਰ ਕੋਈ ਪਰਚਾ ਵੀ ਇਹਨਾਂ ਦਾ ਹਿਸਾਬ ਨੂੰ ਲੱਗਿਆ ਨਹੀਂ ਹੈ। ਕੋਈ ਸਟੂਡੈਂਟ ਨਹੀਂ ਹੈ। ਨਹੀਂ ਕੋਈ ਸਟੂਡੈਂਟ ਨਹੀਂ ਹੈਗੇ ਇਹ ਸਾਰੇ ਡ੍ਰੌਪਆਊਟ ਹੀ ਨੇ ਇਹ ਸਾਰੇ। ਸੁਨਸ਼ਨ ਹੋ ਸਕਦਾ। ਨਹੀਂ ਨਸ਼ੇ ਦੀ ਵੀ ਹੈ ਕੋਈ ਸਾਨੂੰ ਗੱਲ ਸਾਹਮਣੇ ਨਹੀਂ ਇਹ ਬਟੇ ਹਾਂ ਠੀਕ ਹੈ ਇਹ ਛੋਟੀ ਉਮਰ ਦੇ ਜਿਹੜੇ ਹੈਗੇ ਇਹਨਾਂ ਨੂੰ ਜਿਹੜੇ ਆਹ ਕ੍ਰਿਮੀਨਲ ਲਗਾ ਲੋ ਇਹਨਾਂ ਨੂੰ ਆਪਣੇ ਕੰਮ 'ਚ ਲਗਾ ਲੈਂਦੇ ਆ ਤੇ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਤੁਹਾਡੇ ਮੱਦੇਮ ਰਹੀਂ ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਇਹ ਤੁਹਾਨੂੰ ਸ਼ੂਟਿੰਗ ਲਈ ਲਗਾ ਲੈਂਦੇ ਇਹ ਛੋਟਾ-ਮੋਟਾ ਲਾਲਚ ਦੇ ਕੇ ਤੁਹਾਡੇ ਤੋਂ ਵੱਡਾ ਕੰਮ ਕਰਵਾ ਲੈਂਦੇ ਆ ਜਾਂ ਵੱਡਾ ਉਹ ਕਰਾ ਲੈਂਦੇ ਆ ਆਪ ਇਹ ਬਾਹਰ ਨਿਕਲ ਜਾਂਦੇ ਤੇ ਅੱਜ ਸਾਰੇ ਨੌਜਵਾਨਾਂ ਨੂੰ ਮੇਰੇ ਵੱਲੋਂ ਵੀ ਇੱਕ ਰਿਕਵੈਸਟ ਹੈ ਨਸੀਹਤ ਲਗਾ ਲੋ ਇਹਨੂੰ ਤੇ ਇਹ ਜੇ ਲੋਕਾਂ ਦੇ ਕੰਮ ਜੇ ਬਿਲਕੁਲ ਨਾ ਆਉਣ ਇਹਦੀ ਚਾਂਸੀਆਂ ਜਿਛੋਟੇ-ਛੋਟੇ 5000 ਦੇ ਲਾਲ ਜਨਾ ਜਾਂ ਬਾਹਰ ਹੀ ਆਂਦੇ ਜਾਨ ਲਾਣੇ ਨਾਲ ਇਹ ਆਪਣਾ ਕੰਮ ਲਗਾ ਕੇ ਤੁਹਾਡੇ ਤੇ ਇਹ ਐਫਆਈਆਰ ਤੁਹਾਨੂੰ ਕ੍ਰਿਮੀਨਲ ਬਣਾ ਦੇ